ਖਾਲਸੇ ਵਿੱਚ ਇਹ ਸ਼ਬਦ ਆਉਂਦਾ, ਨਮਸਕਾਰ ਕਰਨਾ, ਪ੍ਰਣਾਮ ਕਰਨਾ, ਮੱਥਾ ਟੇਕਣਾ, ਅਰਦਾਸ ਕਰਨਾ, ਜੋਦੜੀ ਕਰਨੀ, ਬੇਨਤੀ ਕਰਨੀ, ਇਹ ਗੁਰੂ ਗ੍ਰੰਥ ਸਾਹਿਬ ਜੀ ਦੀ ਮਹਾਨਤਾ। ਮਤਲਬ ਕਦੇ ਹੀਣ ਭਾਵਨਾ, ਇਨਫੀਰੀਅਰਟੀ ਕੰਪਲੈਕਸ ਨਾ ਕਦੇ ਫੀਲ ਕਰਿਓ ਗੁਰੂ ਗ੍ਰੰਥ।
ਕਰੇ ਸੁਣੀ ਸੱਚੀ ਬਾਣੀ, ਸੰਤ ਸਾਜਨ ਭਏ ਸਰਸ ਪੂਰੇ ਗੁਰ।
ਜਾਣ ਵਿਚਾਰ ਦੇ ਨਾਨਕ ਕੁਦਰਤ ਨਾਏ। ਪੌੜੀ। ਨਾ ਤੂੰ ਆਵੇ ਵਸ ਬਹੁਤ ਗਿਣਾਵਣੇ, ਨਾ ਤੂੰ ਆਵੇ ਵਸ ਵੇਦ ਪੜਾਵਣੇ, ਨਾ ਤੂੰ ਆਵੇ ਵਸ ਤੀਰਥ ਜਾਈਐ, ਨਾ ਤੂੰ ਆਵੇ ਵਸ ਧਰਤੀ ਧਾਈਐ, ਨਾ ਤੂੰ ਆਵੇ ਵਸ ਕਿਤੈ ਸਿਆਣ ਪੈ ਤਨ ਤੇਰਾ। ਸ਼ਲੋਕ ਮਹਲਾ ਪੰਜਵਾਂ। ਆਪੇ ਵੈਦ ਆਪ ਨਾਰਾਇਣ, ਇਹ ਬੇਦੀ ਕਾ ਦੁਖ ਲੈਣ, ਗੁਰ ਕਾ ਸਭ ਅਮਰ ਰਸਾਇਣ, ਨਾਨਕ ਜਿਸ ਮਨ ਵਸੈ।
ਬ੍ਰਹਮ ਪ੍ਰਭ ਕਿਰਪਾ ਧਾਰੀ।
ਨਾਮ ਰੱਖ ਕੇ ਇਹਦੇ ਪਿੱਛੇ ਬਹੁਤਾ ਹਿਸਟੋਰੀਕਲ ਫੈਕਟ ਨਹੀਂ ਜੀ। ਉਹਨਾਂ ਨੇ ਕਿਹਾ ਨਾਭੀ ਤੁਸੀਂ ਛੋਟਾ ਜਿਹਾ ਪਿੰਡ ਹੈ ਜੀ, ਮੈਂ ਨਾਭੇ ਨੂੰ ਬੜਾ ਵੱਡੇ ਕਾਰ ਦਾ ਲੰਗਰ।
ਜੰਮਿਆ
ਸਤਿ ਸ਼੍ਰੀ ਅਕਾਲ। ਕੀ ਹਾਲ ਹੈ ਮਹਾਰਾਜ?
ਭਗਤ ਗੋਬਿੰਦ ਕਾ, ਭਗਤ ਗੋਬਿੰਦ ਕਾ।
ਉੱਥੇ ਦਵਾਂਗੇ ਸਟੇਜ ਤੇ, ਸਟੇਜ ਤੇ ਹਾਂਜੀ ਹਾਂਜੀ, ਸਟੇਜ ਤੇ ਲਿਆਓ ਸਟੇਜ।
ਜਨਮ ਮਰਨ ਕੀ ਟੇਕ, ਮੁਖ ਊਜਲ ਸਦਾ ਸੁਖੀ, ਨਾਨਕ ਸਿਮਰਤ ਏਕ। ਰਾਮ ਕਲੀ ਮਹੱਲਾ ਤੀਜਾ। ਆਨੰਦ ਓੰਕਾਰ ਹਰ ਦਾ, ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰ। ਅੰਧੀ ਹੈ ਜਿਸ ਦੇਹ ਸੁਭਾ, ਸਦਾ ਸਿਫਤ ਸਾਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕਹਿ ਨਾਨਕ ਮਨ ਮੇਰੇ ਸਦਾ। ਸੇ ਨਾਮ ਹਰ ਕੈ ਲਾਗੇ, ਕਹਿ ਨਾਨਕ ਤਹ ਸੁਖ ਹੋਆ, ਨਿਤ ਕਰ ਅਨਹਦ ਵਾਜੇ। ਅਨਹਦ ਸੁਨੋ ਵਡ ਭਾਗੀ ਹੋ, ਸਗਲ ਇੱਛਾ ਸਭ ਪੁਜਾਈ। ਸਦਾ ਕੁਰਬਾਨ ਕੀਤਾ ਗੁਰ ਬਿਟੋ, ਜਿਸ ਦੀਆਂ ਇਹ ਵਡਿਆ। ਇਹ ਪੰਚ ਸ਼ਬਦ ਤਿਤ ਕਰ ਸੁਭਾਗੈ, ਕਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਕਰ ਧਾਰਿਆ। ਪੰਜ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ।
ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ। ਸ੍ਰੀ ਵਾਹਿਗੁਰੂ ਸਾਹਿਬ ਜੀ। ਨਾਉ ਆਏ ਸਫਲ ਸੇ, ਸੋ ਕਹੋ ਟਲ ਗੁਰ ਸੇਵੀਐ। ਤਾਪ ਨਿਵਾਰਨ ਹਾਰਾ ਦੁਖ ਹੰਤਾ ਸੁਖ ਰਾਸ, ਤਾ ਕੋ ਬਿਗਨ ਨਾ ਕੋ ਲਾਗੈ, ਜਾ ਕੀ ਪ੍ਰਭ ਆਗੇ ਅਰਦਾਸ। ਅਰਦਾਸ ਇਕ ਆਈ ਦੇ ਕੇ ਅੰਡੜ ਕੀਤਾ ਤਿਨਾ ਪਿਆਰਿਆਂ ਸਚਿਆਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ। ਖਾਲਸਾ ਜੀ ਬੋਲੋ ਜੀ।
ਬਿਲਕੁਲ ਜੀ, ਅੱਜ ਸੋਮਵਾਰ ਅਠਾਰਾਂ ਦਸੰਬਰ ਸੰਨ ਦੋ ਹਜ਼ਾਰ ਤੇਈ ਨਾਭਾ ਦੇ ਰਿਆਸਤੀ ਕਿਲ੍ਹੇ 'ਚ ਮਹਾਰਾਜਾ ਹੀਰਾ ਸਿੰਘ, ਜਿਹੜੇ ਕਿ ਧਰਮੀ ਰਾਜੇ ਸੀਗੇ ਔਰ ਹਰ ਧਰਮ ਦਾ ਸਤਿਕਾਰ ਕਰਦੇ ਸੀ, ਉਹਨਾਂ ਦਾ ਇੱਕ ਸੌ ਅੱਸੀਵਾਂ ਜਨਮ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ ਔਰ ਸੰਗਤ ਦੇ ਵਿੱਚ ਭਾਰੀ ਜੋਸ਼ ਹੈ ਜੀ ਔਰ ਸਕੂਲਾਂ ਦੇ ਬੱਚੇ, ਬਜ਼ੁਰਗ, ਸਾਡੀਆਂ ਮਾਤਾਵਾਂ ਹੁੰਮ ਹੁਮਾ ਕੇ ਪਹੁੰਚ ਰਹੇ ਨੇ। ਔਰ ਸੱਚੇ ਪਾਤਸ਼ਾਹ ਕਿਰਪਾ ਕਰੇ ਕਿ ਇਹ ਜਿਹੜਾ ਕਿਲ੍ਹਾ ਰਿਆਸਤੀ ਕਿਲ੍ਹਾ, ਮੇਰਾ ਮਕਸਦ ਹੈ ਜੀ ਕਿ ਇਹਦੀ ਸਾਂਭ ਸੰਭਾਲ ਕੀਤੀ ਜਾਵੇ ਔਰ ਪੰਜਾਬ ਸਰਕਾਰ, ਸਾਡੇ ਭੈਣ ਜੀ ਸਤਿਕਾਰਯੋਗ ਗੁਰਪ੍ਰੀਤ ਕੌਰ ਮਾਨ ਜੀ, ਸਾਡੀ ਕੈਬਨਿਟ, ਸਭ ਨੂੰ ਮੈਂ ਬੇਨਤੀ ਕੀਤੀ ਹੈ ਕਿ ਸੱਚੇ ਪਾਤਸ਼ਾਹ ਕਿਰਪਾ ਕਰੋ ਕਿ ਇਹ ਕਿਲ੍ਹਾ ਜਿਹੜਾ ਬਹੁਤ ਜਿਹੜਾ ਐ ਸਮਝ ਲਓ ਕਿ ਨਾਭਾ ਰਿਆਸਤ ਦੀ ਜਿਹੜਾ ਧੁਰਾ ਹੈ ਜੀ, ਇਹਦੀ ਸਾਂਭ ਸੰਭਾਲ ਬਹੁਤ ਜ਼ਰੂਰੀ ਹੈ। ਔਰ ਸੰਗਤ ਨੂੰ ਵੀ ਬੇਨਤੀ ਹੈ ਕਿ ਆਪਾਂ ਸਾਰੇ ਮਿਲ ਕੇ ਹੰਬਲਾ ਮਾਰੀਏ, ਜਿੱਥੇ ਮਹਾਰਾਜਾ ਹੀਰਾ ਸਿੰਘ ਜੀ ਨੂੰ ਯਾਦ ਕਰ ਰਹੇ ਹਾਂ ਔਰ ਨਾਲ ਦੀ ਨਾਲ ਮਹਾਰਾਜਾ ਦਮਨ ਸਿੰਘ ਜੀ ਨੂੰ, ਮਹਾਰਾਜਾ ਪ੍ਰਤਾਪ ਸਿੰਘ ਜੀ ਨੂੰ ਤੇ ਉਹਨਾਂ ਦੀ ਪੰਜਵੀਂ ਪੀੜ੍ਹੀ ਜਿਹੜੀ ਆ ਰਾਣੀ ਪ੍ਰੀਤੀ ਸਿੰਘ ਜੀ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਆ। ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਮੁੱਚੀ ਸੰਗਤ ਦਾ ਔਰ ਜਿਹੜੀ ਸੰਗਤ ਨੇ ਸਹਿਯੋਗ ਦਿੱਤਾ ਜੀ, ਪਿੰਡਾਂ 'ਚੋਂ ਸੰਗਤ ਬਹੁਤ ਆ ਰਹੀ ਹੈ, ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਇਸ ਤੋਂ ਇਲਾਵਾ ਹੋਰ ਕੌਣ ਕੌਣ ਆ ਰਹੇ ਨੇ?
ਐਮ ਐਲ ਏ ਸਾਹਿਬਾਨ ਆ ਰਹੇ ਨੇ ਜੀ, ਮੈਨੂੰ ਹੁਣ ਤੱਕ ਸਾਡੇ ਕੈਬਨਿਟ ਮੰਤਰੀ ਚੇਤਨ ਸਿੰਘ ਜੌੜੇ ਮਾਜਰਾ ਜੀ, ਉਹਨਾਂ ਦਾ ਫੋਨ ਆ ਗਿਆ, ਐਮ ਐਲ ਏ ਸਾਹਿਬਾਨ ਦਾ ਫੋਨ ਆ ਗਿਆ, ਬਾਕੀ ਜਿਵੇਂ ਜਿਵੇਂ ਆਈ ਜਾਣਗੇ ਸਾਰਾ। ਪਾਰਟੀ ਬਾਈ ਤੋਂ ਉੱਪਰ ਉੱਠ ਕੇ ਹੈ ਜੀ, ਇਹ ਮਕਸਦ ਇੱਕੋ ਹੀ ਹੈ ਜੀ ਕਿ ਮਹਾਰਾਜਾ ਹੀਰਾ ਸਿੰਘ ਜੀ ਨੂੰ ਯਾਦ ਕੀਤਾ ਜਾਵੇ ਔਰ ਉਹਨਾਂ ਦੀ ਜਿੱਡੀ ਕੰਟਰੀਬਿਊਸ਼ਨ ਆ, ਜਿੱਡਾ ਉਹਨਾਂ ਦਾ ਐਜ਼ ਬਤੌਰ ਮਹਾਰਾਜਾ ਉਹਨਾਂ ਦਾ ਕੱਦ ਹੈ ਕਿ ਉਹਨਾਂ ਦੇ ਮੁਤਾਬਕ ਜਿਸ ਤਰ੍ਹਾਂ ਇਹ ਕਿਲ੍ਹਾ ਬਣਾਇਆ ਗਿਆ ਸੀ, ਜਿਸ ਤਰ੍ਹਾਂ ਉਹਨਾਂ ਦੀ ਰਿਆਸਤ ਸੀਗੀ, ਕਿ ਉਸ ਤਰੀਕੇ ਨਾਲ ਲੋਕਾਂ ਨੂੰ ਲਾਮਬੰਦ ਕੀਤਾ ਜਾਵੇ, ਕਿਉਂਕਿ ਛੋਟੀ ਕਾਸ਼ੀ ਨਾਲ ਵੀ ਜਾਣਿਆ ਜਾਂਦਾ ਨਾਭਾ ਜੀ। ਛੋਟੀ ਕਾਸ਼ੀ ਯਾਨੀ ਕਿ ਹਰ ਧਰਮ ਦਾ ਸਤਿਕਾਰ, ਦਿੱਲੀ ਤੇ ਲਾਹੌਰ ਦਾ ਸੈਂਟਰ ਨਾਭਾ ਹੈ ਔਰ ਇਹਨੂੰ ਅਣਗੌਲਿਆ ਕੀਤਾ ਗਿਆ ਜੀ। ਮੈਨੂੰ ਦੁੱਖ ਹੈ ਇਸ ਗੱਲ ਦਾ, ਪਰ ਹੁਣ ਮੈਂ ਪੰਜਾਬ ਸਰਕਾਰ ਬਤੌਰ ਐਮ ਐਲ ਏ ਔਰ ਕੇਂਦਰ ਸਰਕਾਰ ਸੈਂਟਰ ਗਵਰਨਮੈਂਟ ਨਾਲ ਵੀ ਗੱਲ ਕਰਕੇ ਇਹਦੀ ਸਾਂਭ ਸੰਭਾਲ ਦਾ ਵੱਡਾ ਉਪਰਾਲਾ ਕਰਾਂਗੇ ਜੀ। ਪਿਛਲੀਆਂ ਸਰਕਾਰਾਂ ਦੇ ਵਿੱਚ ਨਾ ਜਿਹੜੇ ਐਕਚੁਅਲੀ ਲੋਕ ਚੁਣੇ ਗਏ ਜੀ, ਉਹਨਾਂ ਦੇ ਵਿੱਚ will power ਨਹੀਂ ਸੀਗੀ, ਨਾ ਨਾ ਐਡੀ ਕੋਈ ਪੋਲੀਟੀਕਲੀ ਐਡਾ ਆਈ ਕਿਊ ਸੀਗਾ ਕਿ ਕੁਛ ਨਾ ਕੁਛ ਸੋਚਦੇ ਇਹਦੇ ਬਾਰੇ। ਤੇ ਹੁਣ ਇਹ ਤਾਂ ਉਹੀ ਦੱਸ ਸਕਦੇ ਆ ਜੀ। ਮੈਨੂੰ ਤਾਂ ਜੋ ਹੁਣ ਸੇਵਾ ਬਖਸ਼ੀ ਹੈ ਸੰਗਤ ਨੇ, ਤੇ ਮੈਂ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਉਪਰਾਲਾ ਕਰ ਰਿਹਾ ਜੀ।
मुझे बहुत खुशी है कि जो महाराज हीरा सिंह जी का जन्मदिन मनाया जा रहा है और उससे ज़्यादा खुशी ये है कि उनका परिवार नहीं बल्कि उनकी रियासत के लोग मिलकर मना रहे हैं। उससे ज़्यादा बड़ी रिस्पेक्ट की क्या बात हो। आज हम मनाए तो हमारे तो पूर्वज हम मनाएंगे, पर रियासत के लोग मिलकर मना रहे हैं, वो बहुत बड़ी बात है। और जिस तरह से आप देखते हैं कि यहाँ पे किले में अखंड पाठ साहब हुआ है, पता नहीं कितने सालों बाद यहाँ पर अखंड पाठ हुआ होगा। तो इसको देखते हुए मैं बहुत नाभा शाही परिवार की ओर से अपने एम एल ए देवमान जी का बहुत शुक्रिया करना चाहती हूँ कि जैसे उन्होंने इस किले में वापस जान फूंकी और जिस हिसाब से संगत आई है, यहाँ पे इतने बच्चे आए हैं, ये देख के मन में इतना अच्छा लग रहा है कि आज भी महाराजा हीरा सिंह जी को इतना याद किया जाता है। वही बिल्कुल, तो ये ये देख के हमें मन में बहुत गर्व फील हो रहा है कि आज हम उनके परिवार से हैं कि जिन हमारे पूर्वजों को इतना मान सम्मान और इतना अच्छे से याद किया जाता है।
ਬਹੁਤ ਵਧੀਆ ਉਪਰਾਲਾ, ਇਹ 'ਚ ਦੇਵਮਾਨ ਜੀ ਦਾ ਬਹੁਤ ਵੱਡਾ ਰੋਲ ਆ, ਕਿਉਂ ਪਹਿਲੋਂ ਵੀ ਐਮ ਐਲ ਏ ਕਈ ਰਹੇ ਪਰ ਕਿਸੇ ਨੇ ਉਪਰਾਲਾ ਨਹੀਂ ਕੀਤਾ ਵੀ ਇਹਨਾਂ ਨੂੰ ਯਾਦ ਕੀਤਾ ਜਾਵੇ। ਅਤੇ ਸਾਰੇ ਹੀ ਅੱਜ ਐਮ ਐਲ ਏ ਸਾਹਿਬਾਨ ਆ ਰਹੇ ਨੇ, ਮੰਤਰੀ ਸਾਹਿਬ ਵੀ ਆਉਣਗੇ, ਗੁਰਪ੍ਰੀਤ ਨੇ ਆਉਣਾ ਸੀ, ਉਹ ਥੋੜ੍ਹਾ ਜਿਹਾ ਰੁਝੇਵਿਆਂ ਕਰਕੇ ਨਹੀਂ ਆ ਸਕੇ। ਅਤੇ ਬਹੁਤ ਵਧੀਆ ਜਿਹੜਾ ਨਾਭੇ ਵਾਲਿਆਂ ਦਾ ਇੱਕ ਨਾਂ ਆ, ਉਹ ਵਿਰਾਸਤ ਅਤੇ ਨਾਭਾ ਦੇ ਨਾਂ 'ਤੇ ਜ਼ਿਆਦਾ ਜਾਣਿਆ ਜਾਂਦਾ ਸੀ। ਅਤੇ ਮਹਾਰਾਜਾ ਪਟਿਆਲੇ ਜਿੱਡਾ ਹੀ ਇਹਨਾਂ ਦੀ ਰਿਆਸਤ ਸੀ। ਅਤੇ ਬੜੀ ਵਧੀਆ ਗੱਲ ਆ ਵੀ ਆਪਣੇ ਮਹਾਰਾਜਾ ਨੂੰ, ਪੁਰਖਿਆਂ ਨੂੰ ਯਾਦ ਕਰਨਾ ਇੱਕ ਵਧੀਆ ਬੰਦਾ ਹੀ ਕਰ ਸਕਦਾ।
ਇਹ ਪਿਛਲੀਆਂ ਸਰਕਾਰਾਂ ਦੀ ਵੀ ਜ਼ਿੰਮੇਵਾਰੀ ਬਣਦੀ ਸੀਗੀ ਜੀ, ਕਿਸ ਤਰ੍ਹਾਂ ਦੇਖਦੇ ਹੋ?
ਉਹ ਤੇ ਜ਼ਿੰਮੇਵਾਰੀ ਬਣਦੀ ਨਹੀਂ, ਫਿਰ ਸਾਨੂੰ ਕਿਹਨੇ ਬਣਾਉਣਾ ਸੀ? ਉਹ ਜ਼ਿੰਮੇਵਾਰੀਆਂ ਤੋਂ ਭੱਜੇ ਤੇ ਅਸੀਂ ਐਮ ਐਲ ਏ ਬਣੇ, ਠੀਕ ਹੈ ਕਿ ਨਹੀਂ? ਹੁਣ ਉਹ ਜ਼ਿੰਮੇਵਾਰੀਆਂ ਆਪਣੀਆਂ ਛੱਡ ਚੁੱਕੇ, ਉਹ ਇਕੱਲਾ ਹਵਾ 'ਚ ਆ ਗਏ ਸੀ ਤੇ ਲੋਕਾਂ ਨੇ ਵੀ ਹਵਾ 'ਚ ਕਰਤੇ। ਪੁਰਖਿਆਂ ਨੂੰ ਤਾਂ ਜਿਹੜਾ ਬੰਦਾ ਭੁੱਲਿਆ ਅੱਜ ਤੱਕ, ਉਹ ਫਿਰ ਉਹਨੂੰ ਘਾਟੇ ਦਾ ਹੀ ਮੂੰਹ ਵੇਖਣਾ ਪਿਆ। ਪੁਰਖਿਆਂ ਨੂੰ ਹਮੇਸ਼ਾ ਯਾਦ ਕਰਨਾ ਚਾਹੀਦਾ।
ਨਾਭਾ ਰਿਆਸਤ ਦੇ ਮਹਾਰਾਜਾ ਹੀਰਾ ਸਿੰਘ ਜੀ ਦਾ ਜਿਹੜਾ ਅੱਜ ਇੱਕ ਸੌ ਅੱਸੀਵਾਂ ਜਨਮ ਦਿਹਾੜਾ ਇੱਥੇ ਬੜੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ, ਤੇ ਇਸ ਮੌਕੇ ਤੇ ਮੈਂ ਸਮੁੱਚੇ ਸ਼ਹਿਰ ਵਾਸੀਆਂ ਨੂੰ ਤੇ ਆਪਣੇ ਪੰਜਾਬ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ, ਕਿਉਂਕਿ ਮਹਾਰਾਜਾ ਹੀਰਾ ਸਿੰਘ ਜੀ ਇੱਕ ਸੱਚ ਦੇ ਮਾਰਗ ਤੇ ਚੱਲਣ ਵਾਲੇ ਇਨਸਾਨ ਸਨ ਤੇ ਧਰਮੀ ਰਾਜ ਸਨ, ਤੇ ਜਿਨ੍ਹਾਂ ਨੇ ਹਮੇਸ਼ਾ ਜਿਹੜਾ ਆਪਣਾ ਰਾਜ ਸੀਗਾ ਵਧੀਆ ਕਰਿਆ ਤੇ ਜਿਨ੍ਹਾਂ ਦੇ ਰਾਜ ਤੋਂ ਲੋਕ ਹਮੇਸ਼ਾ ਖੁਸ਼ੀ ਰਹੇ ਖੁਸ਼ ਰਹੇ ਨੇ। ਤੇ ਮੈਂ ਇਸ ਮੌਕੇ ਤੇ ਦੁਬਾਰਾ ਫੇਰ ਸਮੁੱਚੇ ਪੰਜਾਬ ਵਾਸੀਆਂ ਨੂੰ ਤੇ ਨਾਭਾ ਰਿਆਸਤ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ।
ਉਪਰਾਲੇ ਨੂੰ ਕਿਵੇਂ ਦੇਖਦੇ ਹੋ?
ਨਹੀਂ ਦੇਖੋ, ਬਹੁਤ ਵਧੀਆ ਉਪਰਾਲਾ ਤੇ ਸਾਨੂੰ ਇਹ ਇਹੋ ਜਿਹੇ ਜਿਹੜੇ ਸਮਾਗਮ ਤੇ ਪਹਿਲੀਆਂ ਸਰਕਾਰਾਂ ਨੂੰ ਵੀ ਮਨਾਉਣ ਦੀ ਲੋੜ ਸੀ।
ਮਹਾਰਾਜਾ ਹੀਰਾ ਸਿੰਘ ਇੱਕ ਧਰਮੀ ਰਾਜੇ ਸੀਗੇ।
ਧਰਮ ਦੇ ਵਿੱਚ ਉਹਨਾਂ ਦਾ ਬਹੁਤ ਵਿਸ਼ਵਾਸ ਸੀਗਾ। ਹਰ ਇੱਕ ਧਰਮ ਦਾ ਉਹ ਇੱਜ਼ਤ ਕਰਦੇ ਸੀ ਤੇ ਹਰ ਇੱਕ ਧਰਮ ਦੇ ਜੋ ਲੋਕ ਸੀਗੇ, ਉਹਨਾਂ ਨੂੰ ਬਹੁਤ ਪਿਆਰ ਤੇ ਸਤਿਕਾਰ ਦਿੰਦੇ ਸੀ। ਅੱਜ ਨਾਭੇ ਵਿੱਚ ਇੱਕ ਸੌ ਅੱਸੀਵਾਂ ਜਨਮ ਦਿਹਾੜਾ ਉਹਨਾਂ ਦਾ ਸੰਗਤਾਂ ਵੱਲੋਂ ਬੜੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਤੇ ਜਿਹੜਾ ਉਪਰਾਲਾ ਸਾਰਾ ਜਿਹੜਾ ਕੀਤਾ ਗਿਆ ਵੱਧ ਉਹਦਾ ਗੁਰਦੇਵ ਸਿੰਘ ਜੀ ਦੇਵਮਾਨ, ਜੋ ਹਲਕੇ ਦੇ ਐਮ ਐਲ ਏ ਨੂੰ, ਉਹਨੇ ਕੀਤਾ ਹੈਗਾ। ਸੋ ਸੰਗਤਾਂ ਨੂੰ, ਸਮੁੱਚੀ ਸੰਗਤ ਨੂੰ ਮੈਂ ਆਪਣੇ ਵੱਲੋਂ, ਸਮੁੱਚੀ ਬਾਰ ਐਸੋਸੀਏਸ਼ਨ ਵੱਲੋਂ ਮਹਾਰਾਜਾ ਹੀਰਾ ਸਿੰਘ ਦੇ ਜਨਮ ਦਿਹਾੜੇ ਤੇ ਲੱਖ ਲੱਖ ਵਧਾਈ ਦਿੰਦਾ। ਜਿਹੜੇ ਮਤਲਬ ਬਹੁਤ ਜੇ ਇਸ ਗੱਲ ਦੇ ਜਿਵੇਂ ਮਹਾਰਾਜਾ ਹੀਰਾ ਇੱਕ ਸੌ ਅੱਸੀਵਾਂ ਜਨਮ ਦਿਨ ਆ, ਹਾਂ, ਬੱਚਿਆਂ ਨੂੰ ਨਹੀਂ ਪਤਾ ਕਿ ਮਹਾਰਾਜਾ ਹੀਰਾ ਸਿੰਘ ਕੌਣ ਸੀ। ਜਦੋਂ ਇੱਥੇ ਆਉਣਗੇ, ਉਹਨਾਂ ਨੂੰ ਪਤਾ ਲੱਗੂਗਾ ਕਿ ਮਹਾਰਾਜਾ ਹੀਰਾ ਸਿੰਘ ਕੌਣ ਸੀ।
ਮੈਂ ਪਹਿਲਾਂ ਸਾਡੇ ਸਾਰੇ ਨਾਭੇ ਦੇ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਖਾਸ ਕਰਕੇ ਐਮ ਐਲ ਏ ਦੇਵ ਮਾਨ ਸਾਹਿਬ ਦਾ, ਜਿਨ੍ਹਾਂ ਨੇ ਉਪਰਾਲਾ ਕਰਕੇ ਇਹ ਦੂਜੀ ਵਾਰ ਸਾਡੇ ਨਾਭੇ ਦੇ ਵਿੱਚ ਇਹ ਪ੍ਰੋਗਰਾਮ ਔਰਗਨਾਈਜ਼ ਕੀਤਾ। ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਇਸ ਤਰ੍ਹਾਂ ਉਪਰਾਲੇ ਨਾਲ ਜਿਹੜੇ ਨੌਜਵਾਨ ਪੀੜ੍ਹੀ ਨੂੰ ਵੀ ਸੇਧ ਮਿਲਦੀ ਹੈ ਇਤਿਹਾਸ ਬਾਰੇ?
ਬਿਲਕੁਲ ਬਿਲਕੁਲ ਬਿਲਕੁਲ। ਦੇਖੋ, ਅਸੀਂ ਮੈਨੂੰ ਲੱਗਦਾ ਵੀ ਇਹ ਨਾਭੇ ਦੇ ਇਤਿਹਾਸ 'ਚ ਪਹਿਲੀ ਵਾਰ ਇਹ ਚੀਜ਼ਾਂ ਮਨਾਈਆਂ ਜਾ ਰਹੀਆਂ ਨੇ। ਇਹ ਕਿਲ੍ਹਾ ਦੇਖੋਗੇ ਤੁਸੀਂ ਆਲੇ ਦੁਆਲੇ, ਇੱਕ ਸਾਡੇ ਨਾਭੇ ਦੀ ਵਿਰਾਸਤ ਹੈ, ਇਹਨੂੰ ਸਾਂਭਣਾ ਚਾਹੀਦਾ। ਅਸੀਂ ਉਰੇ ਆਉਂਦੇ ਹਾਂ, ਦੇਖਦੇ ਹਾਂ, ਘੱਟੋ ਘੱਟ ਇਹਦਾ ਹੁਣ ਇਹ ਗੱਲ ਆਪਾਂ ਸੋਚਦੇ ਤਾਂ ਹੈਗੇ ਹਾਂ ਵੀ ਹਾਂ, ਆਪਾਂ ਇਹਨੂੰ ਆਪਾਂ ਬਚਾਈਏ ਜੋ ਸਾਡਾ ਵਿਰਸਾ ਹੈਗਾ।
ਅਸੀਂ ਕਿਲੇ ਦੇ ਵਿੱਚ ਮਹਾਰਾਜਾ ਹੀਰਾ ਸਿੰਘ ਜੀ ਦੇ ਇੱਕ ਸੌ ਅੱਸੀਵੇਂ ਜਨਮ ਦਿਹਾੜੇ ਤੇ ਆਏ ਹਾਂ। ਅਸੀਂ ਇੱਥੇ ਨਤਮਸਤਕ ਹੋਣ ਆਏ ਹਾਂ ਤੇ ਬਹੁਤ ਰੂਹਾਨੀ ਮਾਹੌਲ ਬਣਿਆ ਹੋਇਆ ਹੈ। ਸਾਨੂੰ ਸਾਡੇ ਇਤਿਹਾਸ ਬਾਰੇ ਪਤਾ ਹੋਣਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਬੱਚੇ ਫੋਨਾਂ ਨਾਲ ਜ਼ਿਆਦਾ ਜੁੜ ਗਏ ਤੇ ਇਤਿਹਾਸ ਨਾਲੋਂ ਟੁੱਟ ਚੁੱਕੇ ਨੇ, ਪਰ ਇਤਿਹਾਸ ਨਾਲ ਜੁੜਨਾ ਬਹੁਤ ਜ਼ਰੂਰੀ ਹੈ। ਤੇ ਅਸੀਂ ਸਾਡੇ ਸਕੂਲ ਦਾ, ਸਾਡੀ ਪ੍ਰਿੰਸੀਪਲ ਮੈਮ ਦਾ, ਸਾਡੇ ਸਾਰੇ ਸਟਾਫ ਦਾ ਧੰਨਵਾਦ ਕਰਦੇ ਹਾਂ ਕਿ ਸਾਨੂੰ ਇੱਥੇ ਲੈ ਕੇ ਆਏ। ਮੈਂ ਬੱਚਿਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਜਿਹੜਾ ਆਪਣਾ ਇਤਿਹਾਸ ਹੈ, ਉਹਨੂੰ ਹਮੇਸ਼ਾ ਪਹਿਚਾਣੋ ਤੇ ਹਮੇਸ਼ਾ ਜਾਣੋ, ਕਿਉਂਕਿ ਜਦ ਇਤਿਹਾਸ ਆਪਾਂ ਭੁੱਲਦੇ ਜਾਂਦੇ ਹਾਂ, ਜਦ ਆਪਾਂ ਆਪਣਾ ਕਲਚਰ ਹੀ ਭੁੱਲ ਚੁੱਕੇ, ਆਪਣੇ ਕੋਲ ਕੁਝ ਨਹੀਂ ਰਹਿ ਜਾਂਦਾ ਪਿੱਛੇ। ਆਪਣੇ ਕਲਚਰ ਨੂੰ ਜਾਣਨਾ ਆਪਣੇ ਲਈ ਬਹੁਤ ਜ਼ਰੂਰੀ ਹੈ, ਆਪਾਂ ਕਿੱਥੋਂ, ਸਾਡਾ ਓਰੀਜਨ ਕਿੱਥੋਂ ਹੋਇਆ ਆ। ਤੇ ਇਸ ਜੋ ਕਿਲ੍ਹਾ ਹੈ, ਇਹਨੂੰ ਦੇਖ ਕੇ ਆਪਾਂ ਸਾਰੀਆਂ ਜਿਹੜੀਆਂ ਪੁਰਾਣੀਆਂ ਚੀਜ਼ਾਂ ਨੇ, ਉਹਨਾਂ ਨੂੰ ਯਾਦ ਕਰ ਸਕਦੇ ਹਾਂ ਤੇ ਆਪਣਾ ਜਿਹੜਾ ਇਤਿਹਾਸ ਹੈ, ਉਹਨੂੰ ਪਹਿਚਾਣ ਸਕਦੇ ਹਾਂ।
ਪਹਿਲੀ ਵਾਰ ਆਏ ਹੋ ਸਕੂਲ ਦੇ ਨਾਲ?
ਹਾਂਜੀ, ਮੈਂ ਸਕੂਲ ਦੇ ਨਾਲ ਪਹਿਲੀ ਵਾਰ ਆਈ ਹਾਂ, ਬਟ ਅਸੀਂ ਜਿੱਦਾਂ ਇੱਥੇ ਨਾਭੇ ਦੇ ਕੋਲ ਸਾਡਾ ਪਿੰਡ ਹੈ ਜਨੌਦਾ, ਅਸੀਂ ਉੱਥੋਂ ਆਉਂਦੇ ਜਾਂਦੇ ਰਹਿੰਦੇ ਹਾਂ ਤੇ ਲੰਘਦੇ ਵੜਦੇ ਰਹਿੰਦੇ ਹਾਂ, ਬਟ ਅੱਜ ਅਸੀਂ ਪਹਿਲੀ ਵਾਰ ਆਫੀਸ਼ੀਅਲੀ ਮੈਂ ਕਿਲ੍ਹਾ ਦੇਖਣ ਪਹਿਲੀ ਵਾਰ ਆਈ। ਮੈਂ ਐਮਐਲਏ ਸਾਹਿਬ ਨੂੰ ਬਹੁਤ ਧੰਨਵਾਦ ਕਰਦੀ ਹਾਂ, ਕਿਉਂਕਿ ਇਹ ਜਿਹੜਾ ਸਟੈਪ ਹੈ, ਬਹੁਤ ਵੱਡਾ ਸਟੈਪ ਹੈ ਕਿ ਬੱਚਿਆਂ ਨੂੰ ਆਪਣੇ ਇਤਿਹਾਸ ਬਾਰੇ ਜਾਣਨ ਨੂੰ ਮਿਲਦਾ ਹੈ ਤੇ ਬਹੁਤ ਵਧੀਆ ਫੀਲ ਹੁੰਦਾ ਹੈ, ਖਾਸ ਕਰ ਸਾਡੇ ਜਦ ਕੰਪੈਨੀਅਨਸ ਨਾਲ ਹੋਣ। Thank you.